Amritsar ਦੇ ਗੁਮਟਾਲਾ ਵਿਖੇ ਇੱਕ ਨਿੱਜੀ ਸਕੂਲ ਦੀ ਬੱਸ ਨੇ ਸਕੂਲ ਦੇ ਹੀ ਵਿਦਿਆਰਥੀਆਂ ਨੂੰ ਬੱਸ ਦੇ ਵਿੱਚੋਂ ਉਤਾਰਨ ਲੱਗਿਆਂ ਥੱਲੇ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਜ਼ਖਮੀ ਹੋਏ ਵਿਦਿਆਰਥੀ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਦੌਰਾਨ ਜ਼ਖਮੀ ਹੋਏ ਵਿਦਿਆਰਥੀ ਜਯਰਾਜ ਨੇ ਦੱਸਿਆ ਹੈ ਕਿ ਜਦੋਂ ਰੋਜ਼ ਦੀ ਤਰ੍ਹਾਂ ਉਹ ਆਪਣੇ ਸਕੂਲ ਤੋਂ school bus ਦੇ ਵਿੱਚ ਆਪਣੇ ਘਰ ਆਇਆ ਤਾਂ ਹਜੇ ਉਹ ਬੱਸ ਉਤਰ ਹੀ ਰਿਹਾ ਸੀ, ਡਰਾਈਵਰ ਨੇ ਬੱਸ ਅੱਗੇ ਨੂੰ ਤੋਰ ਲਿੱਤੀ, ਜਿਸ ਦੌਰਾਨ ਕਿ ਉਸ ਦੀਆਂ ਲੱਤਾਂ ਬੱਸ ਦੇ ਪਿਛਲੇ ਟਾਇਰਾਂ ਹੇਠ ਆ ਗਈਆਂ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ। ਇਸ ਦੇ ਨਾਲ ਹੀ ਜ਼ਖਮੀ ਬੱਚੇ ਨੇ ਦੱਸਿਆ ਕਿ ਬੱਸ ਡਰਾਈਵਰ ਹਰ ਵਾਰ ਬਦਲ ਦਿੱਤਾ ਜਾਂਦਾ ਹੈ ਅਤੇ ਹਰ ਵਾਰ ਬੱਸ ਡਰਾਈਵਰ ਜਲਦੀ ਦੇ ਵਿੱਚ ਹੁੰਦਾ ਹੈ, ਜਿਸ ਨਾਲ ਇਹ ਹਾਦਸਾ ਹੋਇਆ ਹੈ। ਇਸ ਦੇ ਨਾਲ ਹੀ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਪਹਿਲਾਂ ਵੀ ਸਕੂਲ ਬੱਸ ਡਰਾਈਵਰ ਦੀ ਵੱਡੀ ਨਾਲਾਇਕੀ ਸਾਹਮਣੇ ਆਈ ਹੈ, ਜਿਸ ਨਾਲ ਬੱਚਾ ਜ਼ਖਮੀ ਹੋਇਆ। ਇਸ ਨਾਲ ਬੱਚੇ ਦਾ ਆਉਣ ਵਾਲਾ ਭਵਿੱਖ ਵੀ ਖਰਾਬ ਹੋਇਆ ਹੈ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਚੌਂਕੀ ਗੁਮਟਾਲਾ ਦੇ ਪੁਲਿਸ ਅਧਿਕਾਰੀ ਅਸ਼ਵਨੀ ਕੁਮਾਰ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਅਤੇ ਗੁਮਟਾਲਾ ਵਿਖੇ ਇੱਕ ਨਿੱਜੀ ਸਕੂਲ ਦੀ ਬੱਸ ਦੇ ਪਿਛਲੇ ਟਾਇਰ ਹੇਠਾਂ ਇੱਕ ਸਕੂਲ ਦਾ ਬੱਚਾ ਆ ਗਿਆ, ਜਿਸ ਨਾਲ ਉਸ ਦੀਆਂ ਲੱਤਾਂ ਉੱਤੇ ਗੰਭੀਰ ਸੱਟ ਲੱਗੀ ਹੈ, ਜਿਸ ਨੂੰ ਕਿ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਤੁਹਾਡੇ ਨਾਲ ਆਪਣਾ ਨਾਂ ਦੱਸ ਕੇ।
ਮੇਰਾ ਨਾਮ ਜੈਰਾਜ ਹੈ, ਮੈਂ ਸਟਾਲਵਰਟਸ ਵਰਲਡ ਸਕੂਲ ਪੜ੍ਹਦਾ। ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇ ਦਿੱਤਾ। ਮੇਰਾ ਸ਼ੁਕਰ ਕਰੋ ਜੀ ਪੈਰ ਹੈ, ਸਿਰ ਨਹੀਂ ਆਇਆ। ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ ਅਸੀਂ। ਅਤੇ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ, ਰੋਜ਼ ਤਾਂ ਡਰਾਈਵਰ ਬਦਲ ਦਿੰਦੇ ਆ। ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ 'ਤੇ ਚਾੜ੍ਹ ਦਿੰਦੇ, ਅਸੀਂ ਖੁਦ ਥੱਲੇ ਕਰਾਉਂਦੇ ਹਾਂ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਬੱਸ ਦੀ ਸਕੂਲ ਵੱਲੋਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਕੀ ਕਹਿੰਦੇ ਰੋਜ਼ ਡਰਾਈਵਰ ਬਦਲ ਜਾਂਦਾ। ਹਾਂ, ਮੈਂ ਅੱਗੇ ਕਹਿ ਤਾ।
ਹੁਣ ਤੋਂ
ਮੈਨੂੰ ਵੈਨ ਦੇ ਮੈਂ ਕਿਹਾ ਕਿ ਮੈਨੂੰ ਅੰਦਰ, ਮੈਨੂੰ ਘਰ ਦੇ ਅੱਗੇ ਤਾਰ ਦਿਓ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਦਿੰਦਾ, ਉਤਰ ਜਾਂਦਾ। ਅਤੇ ਮੈਂ ਹਜੇ ਮੈਨੂੰ ਉਤਾਰਿਆ ਹੀ ਆ ਅਤੇ ਉਸੇ ਵੇਲੇ ਵੈਨ ਚੜ੍ਹਾ ਦਿੱਤੀ ਅਤੇ ਮੇਰੇ ਫਿਰ ਸ਼ੁਕਰ ਕਰੋ ਪੈਰ ਆਏ ਥੱਲੇ, ਸਿਰ ਨਹੀਂ ਆਇਆ।
ਤੇ ਸੱਟ ਕਿੰਨੀ ਕੁ ਲੱਗੀ?
ਸੱਟ ਮੇਰੇ ਇੱਥੇ ਹੱਡੀ 'ਤੇ ਫਰੈਕਚਰ ਹੋਇਆ, ਮੇਰੇ ਇੱਥੇ ਚੀਰੇ ਪਏ ਆ ਪੂਰੇ।
ਤੇ
ਪੀੜ ਵੀ ਬੜੀ ਹੁੰਦੀ ਹੈ, ਜੇ ਮੈਂ ਪੇਨ ਕਿਲਰਸ ਖਾਧੇ ਤਾਂ ਵੀ ਪੀੜ ਹੁੰਦੀ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਕੀ ਕਹਿੰਦੇ ਕਿ ਸਕੂਲ ਦੀ ਵੈਨ 'ਤੇ ਕਾਰਵਾਈ ਹੋਣੀ ਚਾਹੀਦੀ ਹੈ, FIR ਹੋਣੀ ਚਾਹੀਦੀ ਹੈ।
ਠੀਕ ਦਾ ਬੱਚਾ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਗੁਮਟਾਲੇ ਦਾ ਮੈਂ ਰਹਿਣ ਵਾਲਾ। ਅਤੇ ਸਾਡਾ ਬੱਚਾ ਸਕੂਲੇ ਗਿਆ ਸੀ ਅਤੇ 3:30 ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਅਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਇਹ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ। ਉਹਨੇ ਵੈਨ ਖਲੋਤੀ ਅਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲਿਓਂ ਬਾਹਰ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਦੇ, ਭਜਾਈ ਆਉਂਦੇ ਬਸ। ਅਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਦੇ ਉਹ 2 ਕਿੱਲੇ ਦਾ ਹਟਵਾਂ ਡਿਸਟੈਂਸ ਆ, 2 ਕਿੱਲੇ ਹਟਵਾਂ, ਅਤੇ ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਆ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ।
ਹੁਣ ਕੀ
ਵੀ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ, ਡਰਾਈਵਰ ਕਾਹਦੇ ਲਈ ਆ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ, CCTV ਦੇ ਵਿੱਚ ਵਿਖਾਈ ਦਿੱਤਾ ਵੀ ਉਹ ਇਹ ਜੋ ਵੈਨ ਜੋ ਤੋਰੀ ਉਹਨੇ ਬੱਚਾ ਨਾਲ ਘਸੀਟਿਆ ਗਿਆ ਵਾ ਅਤੇ ਪਿੱਛੋਂ ਇੱਕ ਮੁੰਡਾ ਭੱਜਿਆ, ਉਹਨੇ ਵੇਖਿਆ ਤਾਂ ਭੱਜਿਆ ਗਿਆ ਮਿੰਟੋ ਮਿੰਟ ਹੀ। ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਅਤੇ ਬੱਸ ਖਲੋਤੀ ਅਤੇ ਉਹਨੇ ਥੱਲੇ ਮੁੰਡੇ ਨੂੰ ਕੱਢਿਆ ਬਾਹਰ।
ਹੁਣ ਕੀ ਮੰਗ ਕਰਦੇ ਜੀ?
ਮੰਗ ਕਰਦੇ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਇਹ ਕਿੱਦਾਂ?
ਹਾਂ, ਸਕੂਲ ਵਾਲੇ ਆਏ ਸੀ, ਉਹ ਕਹਿੰਦੇ ਵੀ ਕਰਾਉਂਦੇ ਹਾਂ ਅਸੀਂ, ਐਡਵਾਈਸ ਦੇ ਗਏ ਆ। ਹੁਣ ਗਾੜੀ ਵੇਖੋ ਇਹਨਾਂ ਦਾ।
ਕੀ ਨਾਂ ਆਪਣਾ ਤੇ ਕੀ ਹੋਇਆ ਜੀ?
ਭਾਜੀ, ਮੈਂ ਪਿੰਡ ਵਾਸੀ ਗੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਅਤੇ ਸਕੂਲੋਂ ਇਹ ਤਕਰੀਬਨ 3:30 ਵਜੇ ਛੁੱਟੀ ਹੋਈ ਅਤੇ ਵੈਨ ਤੋਂ ਆਇਆ ਜੀ। ਵੈਨ ਇਹਦਾ ਸਕੂਲ ਹੈਗਾ ਸਟਾਰ ਵਰਲਡ ਉਹਦੇ ਮਹਾਰਾਜਾ ਦੇ ਸਕਾਊਟ ਦੇ ਹੋਸਪਿਟਲ ਦੇ ਲਾਗੇ। ਅਤੇ ਜਦੋਂ ਇਹ ਸਕੂਲੋਂ ਆਇਆ ਜੀ ਅਤੇ ਇਹਦੇ ਨਾਲ ਬੱਸ ਤੋਂ ਉਤਰਿਆ ਅਤੇ ਡਰਾਈਵਰ ਦੀ ਅਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ। ਦੂਸਰੀ ਗੱਲ, ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਬੱਸ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ।
ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਸ ਕਰੀਏ।
ਤੇ ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ ਹੀ ਘਿਸੜਦਾ ਗਿਆ?
ਬੱਚਾ ਡੇਢ ਕਿੱਲੇ, ਸਾਨੂੰ 1.5-2 ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਜਿੱਲੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ 2 ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, 2 ਬੱਚੇ ਨੂੰ ਘੜੀਸਿਆ ਗਿਆ, 2 ਫੁੱਟ।
ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ, ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ। ਬਾਕੀ ਜੋ ਰੋਡ ਵਗੈਰਾ ਜਾਂ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ, ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ?
ਇਹ ਸਾਰੇ ਕਮ ਸੇ ਕਮ 3, 3:15 ਦਾ ਵਾਕਿਆ ਜੀ, ਅਤੇ ਸਕੂਲ ਦੇ ਜਿਹੜਾ ਆਮ ਸਟਾਫ 8 ਵਜੇ ਪਹੁੰਚ ਰਿਹਾ ਸਾਡੇ ਕੋਲ।
ਤੇ ਪੁਲਿਸ ਕੰਪਲੇਂਟ ਕੀਤੀ ਸੀ?
ਪੁਲਿਸ ਕੰਪਲੇਂਟ ਜੀ ਹੋਈ ਹੈ ਜੀ, ਹਸਪੀਟਲ ਵੱਲੋਂ ਵੀ ਹੋਈ ਹੈ ਜੀ। ਕਿਉਂਕਿ ਮੰਗ ਇਹ ਕਰਦੇ ਵੀ ਆਏ ਦਿਨ ਇਹ ਘਟਨਾ ਹੁੰਦੀਆਂ ਵੀ ਘਟਨਾ ਦਾ ਰੋਕਿਆ ਜਾਏ।
ਤੇ ਕੀ ਮੰਗ ਕੀ ਕਰਦੇ?
ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜ਼ਿੰਮੇਵਾਰੀ ਬਣਦੀਆਂ, ਨਾਲ ਸਕੂਲ ਦੇ ਸਟਾਫ ਦੀਆਂ ਵੀ ਬਣਦੀਆਂ। ਬੱਸ ਕੰਡਕਟਰ ਨਸ਼ੇ ਦੇ ਹਾਲਤਾਂ 'ਚ ਖਾ ਪੀ ਲਿਆ ਤੇ ਤੁਰ ਪਿਆ, ਕਾਹਲੀਆਂ ਪਈਆਂ ਨੇ, ਇੱਧਰ ਨੂੰ ਭਜਾ ਲਓ, ਉੱਧਰ ਨੂੰ ਭਜਾ ਲਓ, ਇਹਨਾਂ ਕਿਹੜੇ ਟਾਈਮ ਚੁੱਕਣੇ ਜੀ ਕਿਸੇ ਦੇ। ਪਰ ਕਿਸੇ ਦੇ ਬੱਚੇ ਦੀ ਕੋਈ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ, ਇਹ ਸਰਾਸਰ ਖਤਮ ਹੋਣਾ ਚਾਹੀਦਾ। ਆਏ ਦਿਨ ਇਹ ਵਾਕਿਏ ਸੁਣਨ ਨੂੰ ਮਿਲਦੇ ਆ ਵੀ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਪਲਟਾ ਦਿੱਤੀ, ਕਦੀ ਆਹ ਕਰਤਾ ਜੀ, ਇਹ ਕਰਤਾ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਇਆ ਤੁਹਾਡੇ?
ਪੁਲਿਸ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ, ਬਸ ਉਹ ਵੀ ਆਪਣੀ ਕਾਰਵਾਈ ਬਣਦੀ ਕਾਰਵਾਈ ਕਰ ਰਹੇ ਆ। ਇਹ ਵੀ ਆ ਰਹੀ ਹੈ, ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਉਹਨੇ CCTV ਕਢਵਾ ਕੇ ਤੁਹਾਨੂੰ ਆਪਾਂ ਦੇ ਦਿੰਦੇ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਟਨਾਵਾਂ ਜਿਹੜੀਆਂ ਘਟਨਾਵਾਂ ਰੋਕਿਆ ਜਾਵੇ। ਜਿਹੜੇ ਨਾਲ ਖਾ ਪੀ ਕੇ ਚੜ੍ਹ ਜਾਂਦੇ ਆ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ, ਕਦੋਂ ਖੜਨਾ, ਕੀ ਹਿਸਾਬ ਕੀ ਕਿਤਾਬ।
ਜਿਹੜਾ ਅੱਜ ਨਾ ਕੋਈ 3 ਕੁ ਵਜੇ ਕਰੀਬ ਗੁਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵੈਨ ਤੇ ਹੀ ਆ ਰਿਹਾ ਸੀਗਾ। ਉਹ ਸਕੂਲ ਦੀ ਵੈਨ ਤੋਂ ਉਤਰਨ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲੱਤ 'ਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ। ਪਾਰਵਤੀ ਹਸਪੀਟਲ 'ਚ ਜੇਰੇ ਇਲਾਜ ਆ ਇਸ ਵੇਲੇ। ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ, ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ।
ਤੇ ਕੰਪਲੇਂਟ ਕਿਹਦੇ ਵੱਲੋਂ ਅੱਜ ਆਈ ਗਈ ਤੁਹਾਡੇ ਕੋਲ?
ਕੰਪਲੇਂਟ ਸਾਨੂੰ ਆਈ ਆ, ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਝ ਸਾਡਾ ਐਕਸੀਡੈਂਟ ਕੇਸ ਹੋਇਆ। ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ, ਉਹ ਕਹਿੰਦੇ ਸਕੂਲ ਵਾਲਿਆਂ ਦਾ ਸਾਨੂੰ ਸਹਿਯੋਗ ਆ, ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।